ਕੁਝ ਨਾਮ ਅਗੰਮੀ ਸੁਨਹਿਰੀ ਅੱਖਰਾਂ ਵਿੱਚ ਉਕਰੇ ਹੋਏ ਹਨ, ਜੋ ਕਦੇ ਮਿਟਣ ਮਿਟਦੇ ਤਾਂ ਨਹੀਂ, ਸਗੋਂ ਮਨੁੱਖੀ ਰੂਹਾਂ ਦੇ ਧੁਰ ਅੰਦਰ ਤੱਕ ਵਸ ਗਏ ਹਨ। ਉਹਨਾਂ ਵਿੱਚੋਂ ਇੱਕ ਹਨ ਮਾਤਾ ਗੁਜਰੀ ਜੀ। ਸੋਲਾਂ ਸੌ ਨੜਿਨਵੇਂ ਈਸਵੀ ਵਿੱਚ ਵਿਸਾਖੀ ਦਾ ਦਿਨ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਸੰਗਤਾਂ ਦੇ ਵਿਸ਼ਾਲ ਦੀਵਾਨ ਵਿੱਚ ਗੁਰੂ ਗੋ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਸੀਸ ਦੀ ਮੰਗ ਕੀਤੀ, ਉਸ ਵੇਲੇ ਮਾਤਾ ਗੁਜਰੀ ਜੀ ਵੀ ਉਸੇ ਟਾਈਮ ਮੌਕੇ ਤੇ ਹਾਜ਼ਰ ਹਨ ਸਨ। ਗੁਰੂ ਜੀ ਦੀ ਦ੍ਰਿੜ ਵਿਸ਼ਵਾਸ ਸਾਰਿਆਂ ਵਿੱਚ ਪ੍ਰੇਰਨਾ ਤੇ ਸਬੱਬ ਬਣ ਗਿਆ। ਮਾਤਾ ਜੀ ਪੰਥ ਦੀ ਸਦੀਵੀ ਪ੍ਰੇਰਨਾ ਸਨ। ਇਹ ਹੀ ਇਹ ਸੀ ਕਿ ਗੁਰੂ ਜੀ ਦਾ ਭਾਣਾ ਮਿੱਠਾ ਹੈ। ਉਸ ਤੇ ਭਰੋਸਾ ਤੇ ਵਿਸ਼ਵਾਸ ਸਿਰਫ ਸਿੱਖ ਹੀ ਨਹੀਂ, ਸਗੋਂ ਪੂਰੇ ਪੰਥ ਦੀ ਨਵੀਂ ਤਾਕਤ ਹੈ। ਮਾਤਾ ਜੀ ਇਹ ਅਟਲਤਾ ਕੋਈ ਇੱਕ ਦਿਨ ਨਹੀਂ ਸੀ, ਉਹਨਾਂ ਦੇ ਆਪਣੀ ਜ਼ਿੰਦਗੀ ਵਿੱਚ ਸਬਰ ਅਤੇ ਸੇਵਾ ਨਾਲ ਗੁਜ਼ਾਰੀ। ਗੁਰੂ ਪਰਿਵਾਰ ਦੇ ਹਰ ਪੜਾਅ ਵਿੱਚ ਉਹ ਸਾਥ ਰਹੇ, ਕਦੇ ਕੀ ਕਰਤਾਰਪੁਰ ਸਾਹਿਬ, ਕਦੇ ਸ਼੍ਰੀ ਕੀਰਤਪੁਰ ਸਾਹਿਬ ਅਤੇ ਕਦੇ ਨਗਰ ਬਾਬਾ ਬਕਾਲਾ ਸਾਹਿਬ, ਫਿਰ ਸ਼੍ਰੀ ਅਨੰਦਪੁਰ ਸਾਹਿਬ। ਜਿੱਥੇ ਵੀ ਸੰਗਤਾਂ ਇਕੱਠੀਆਂ ਹੁੰਦੀਆਂ ਤਾਂ ਮਾਤਾ ਗੁਜਰੀ ਜੀ ਆਪਣੇ ਸਾਦੇ ਜੀਵਨ ਅਤੇ ਨਿਮਰਤਾ ਨਾਲ ਸਭ ਦੇ ਦਿਲਾਂ ਨੂੰ ਜਿੱਤ ਲੈਂਦੇ। ਉਹ ਸਿਰਫ ਮਾਂ ਹੀ ਨਹੀਂ, ਸਗੋਂ ਸਿੱਖਿਆਕਾਰ ਵੀ ਸਨ। ਗੁਰੂ ਗੋਬਿੰਦ ਸਿੰਘ ਜੀ ਨੂੰ ਬਚਪਨ ਤੋਂ ਹੀ ਉਹਨਾਂ ਨੇ ਧਰਮ ਨਾਲ ਜੁੜਨ ਦੀ ਪ੍ਰੇਰਨਾ ਦਿੱਤੀ। ਸੱਚਾਈ, ਦ੍ਰਿੜਤਾ, ਭਾਵ ਅਤੇ ਮਾਇਆ ਤੋਂ ਨਿਰਪੇਖ ਰਹਿਣ ਦੀਆਂ ਬਾਤਾਂ ਉਹਨਾਂ ਨੇ ਸਿਖਾਈਆਂ। ਬਾਲ ਗੋਬਿੰਦ ਰਾਏ ਜੀ ਛੋਟੀਆਂ-ਛੋਟੀਆਂ ਖੇਡਾਂ ਵਿੱਚ ਹੀ ਉਹ ਗੂੜ੍ਹੇ ਅਰਥ ਵੇਖਦੇ, ਉਹਨਾਂ ਨੂੰ ਭਵਿੱਖ ਲਈ ਤਿਆਰ ਕਰਦੇ ਸਨ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਦ ਸੰਗਤਾਂ ਵਿੱਚ ਨਵੇਂ ਜੋਸ਼ ਭਰਦੇ, ਯੋਧਿਆਂ ਨੂੰ ਹੌਸਲਾ ਦਿੰਦੇ, ਕੌਮ ਲਈ ਅਦਭੁਤ ਫੈਸਲੇ ਲੈਂਦੇ, ਉਸ ਦੇ ਪਿੱਛੇ ਮਾਤਾ ਗੁਜਰੀ ਜੀ ਦੇ ਸੰਸਕਾਰ ਸਨ। ਉਹਨਾਂ ਨੇ ਆਪਣੇ ਪੁੱਤਰ ਨੂੰ ਸਿਰਫ ਕਿਰਪਾਨ ਅਤੇ ਕਲਮ ਦਾ ਧਨੀ ਨਹੀਂ ਬਣਾਇਆ, ਸਗੋਂ ਮਾਫ ਕਰਨਾ, ਸੇਵਾ ਕਰਨੀ ਅਤੇ ਇਨਸਾਫ ਲਈ ਅਡੋਲ ਖੜੇ ਰਹਿਣਾ ਵੀ ਸਿਖਾਇਆ। ਪਹਾੜੀ ਰਾਜਿਆਂ ਨਾਲ ਜਦੋਂ ਝੜਪਾਂ ਦੇ ਦੌਰਾਨ ਮਾਤਾ ਗੁਜਰੀ ਜੀ ਅਕਸਰ ਸਿੱਖ ਸਿਪਾਹੀਆਂ ਨੂੰ ਪ੍ਰੇਰਨਾ ਦਿੰਦੇ ਸਨ। ਉਹਨਾਂ ਦਾ ਇੱਕੋ ਸੰਦੇਸ਼ ਹੁੰਦਾ ਸੀ, ਤੁਸੀਂ ਗੁਰੂ ਦੇ ਸਿੱਖ ਹੋ, ਸੱਚ ਤੇ ਅਡੋਲ ਰਹੋ, ਜਿੱਤ ਤੁਹਾਡੀ ਹੀ ਹੋਵੇਗੀ। ਇਹ ਸ਼ਬਦ ਸਿੰਘਾਂ ਦੇ ਦਿਲਾਂ ਵਿੱਚ ਹੌਸਲੇ ਦੀਆਂ ਲਹਿਰਾਂ ਪੈਦਾ ਕਰ ਦਿੰਦੇ ਸਨ। ਮਾਤਾ ਗੁਜਰੀ ਜੀ ਦੀ ਵਿਰਾਸਤ ਵਿਰਾਸਤ ਸਿਰਫ ਉਹਨਾਂ ਦੀ ਸ਼ਹਾਦਤ ਨਹੀਂ, ਸਗੋਂ ਅਨੰਤ ਪ੍ਰੇਰਨਾ ਹੈ ਜੋ ਉਹਨਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਦਿੱਤੀ। ਖਾਲਸੇ ਦੀ ਸਾਜਨਾ ਪਿੱਛੋਂ ਜੋ ਹੌਸਲਾ ਤੇ ਵਿਸ਼ਵਾਸ ਸੀ, ਉਸ ਦੀਆਂ ਜੜ੍ਹਾਂ ਮਾਤਾ ਗੁਜਰੀ ਜੀ ਦੇ ਵਰੋਸਾਏ ਦੇ ਸੰਸਕਾਰਾਂ ਵਿੱਚੋਂ ਹੀ ਸਨ। ਉਹਨਾਂ ਦੀ ਜ਼ਿੰਦਗੀ ਸਾਨੂੰ ਇਹ ਸਿਖਾਉਂਦੀ ਹੈ ਕਿ ਇੱਕ ਮਾਂ ਦੀ ਗੋਦ ਵਿੱਚੋਂ ਮਿਲਣ ਵਾਲੀਆਂ ਸਿੱਖਿਆਵਾਂ ਪੂਰੀ ਕੌਮ ਦੇ ਭਵਿੱਖ ਦੇ ਰਾਹ ਬਦਲ ਸਕਦੀਆਂ ਹਨ। ਇਸ ਲਈ ਸਿੱਖ ਪੰਥ ਮਾਤਾ ਗੁਜਰੀ ਜੀ ਨੂੰ ਬਹੁਤ ਅਦਬ ਸਤਿਕਾਰ ਨਾਲ ਯਾਦ ਕਰਦਾ ਹੈ ਅਤੇ ਸਬਰ ਸੰਤੋਖ ਦੀ ਮੂਰਤ ਸਮਝਦਾ ਹੈ। ਧੰਨਵਾਦ।